ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸ੍ਰੀ ਮਹਿਲਾ ਪੰਜਵਾ ਚਤਰ ਉੰਦੇ ਸਾਕੇ ਨੋਂ ਬਾਲੇ ਆਪਣਾ ਸਿਰ ਉਪਰ ਕਰ ਤਾਰਿਓ ਕਿਰਪਾ ਕਰਤਾਖ ਅਵਲੋਕਨ ਕਿਨੋਂ ਦਾਸ ਕਾ ਦੂਖ ਵਧਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕੰਠ ਲਾਇ ਆਵ ਗੁਣ ਸਭ ਮਿਟੇ ਦਿਆਲ ਪੁਰਖ ਬਖਸ਼ੰਦ ਰਹਾ ਜੋ ਮੰਗੇ ਠਾਕੁਰ ਆਪਣੇ ਤੈ ਸੋਇ ਸੋਇ ਦੇਵੇ ਨਾਨਕ ਦਾਸ ਮੁਖ ਤੇਜ ਬੋਲੇ ਹੇ ਹਾ ਉਹ ਹਾ ਸੱਚ ਹੋਵੇ ਚਤਰ ਦਿਸਾ ਕਿ ਨੋ ਬਲ ਆਪਣਾ ਸਿਰ ਉਪਰ ਕਰ ਧਾਰਿਓ ਕਿਰਪਾ ਕਿਤਾਖ ਅਵਲੋਕਨ ਕਿਨੋ ਦਾਸ ਕਾ ਦੂਖ ਵਧਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕਾਂਥ ਲਾਏ ਆਵ ਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ ਰਹਾ ਜੋ ਮੰਗੇ ਠਾਕੁਰ ਆਪਣੇ ਤੈ ਸੋਇ ਸੋਇ ਦੇਵੇ ਨਾਨਕ ਦਾਸ ਮੁਖ ਤੇਜ ਬੁਲੇ ਇਹਾ ਉਹ ਸੱਚ ਹੋਵੇ ਚਤਰ ਦਿਸਾ ਕਿਨੋਂ ਬਾਲਿ ਆਪਣਾ ਸਿਰ ਉਪਰ ਕਰ ਤਾਰਿਓ ਕਿਰਪਾ ਕਰਤਾਖ ਅਵਲੋਕਨ ਕਿਨੋਂ ਦਾਸ ਕਾ ਦੂਖ ਵਿਧਾਰਿਓ ਹਰ ਜਨ ਰੱਖੇ ਗੁਰ ਗੋਵਿੰਦ ਕੰਥ ਲਾਇ ਆਵ ਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ ਰਹਾ ਜੋ ਮੰਗੇ ਠਾਕੁਰ ਆਪਣੇ ਤੇ ਸੋਇ ਸੋਇ ਦੇਵੇ ਨਾਨਕ ਦਾਸ ਮੁਖ ਤੇਜ ਬੁਲੇ ਇਹਾ ਉਹਾ ਸੱਚ ਹੋਵੇ ਚਤਰ ਦਿਸਾ ਕਿ ਨੋਂ ਬਲ ਆਪਣਾ ਸਿਰ ਉਪਰ ਕਰ ਤਾਰਿਓ ਕਿਰਪਾ ਕਰਤਾਖ ਅਵਲੋਕਨ ਕਿਨੋ ਦਾਸ ਕਾ ਦੂਖ ਵਿਧਾਰਿਓ ਹਰ ਜਨ ਰੱਖੇ ਗੁਰੂ ਗੋਬਿੰਦ ਕੰਠ ਲਾਇ ਆਵ ਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ ਰਹਾ ਜੋ ਮੰਗੇ ठाकुर अपने ते सोए सोई देवे नानक दास मुख तेज बोले इहा ओहा सच होवे चतर दिशा किनो बल अपना सिर ऊपर कर तारयो कृपा कृता अभलोकन किनो ਦਾਸ ਕਾ ਦੂਖ ਵਿਧਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕੰਥ ਲਾਇ ਆਵ ਗੁਣ ਸਭ ਮੇਟੇ ਦਿਆਲ ਫੁਰਖ ਬਖਸ਼ੰਦ ਰਹਾ ਜੋ ਮੰਗੇ ਠਾਕੁਰ ਆਪਣੇ ਤੈ ਸੋਇ ਸੋਇ ਦੇਵੇ ਨਾਨਕ ਦਾਸ ਮੁਖ ਤੇਜ ਬੋਲੇ ਇਹਾ ਉਹਾ ਸੱਚ ਹੋਵੇ ਚਤਰ ਹੁੰਦੀ ਸਾ ਕੀ ਨੌ ਬਾਲਿ ਆਪਣਾ ਸਿਰ ਉਪਰ ਕਰ ਧਾਰਿਓ ਕਿਰਪਾ ਕਰਤਾਖ ਅਵਲੋਕਨ ਕਿਨੋ ਦਾਸ ਕਾ ਦੂਖ ਵਧਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕੰਠ ਲਾਇ ਆਵ ਗੁਣ ਸਭ ਮਿਟੇ ਦਿਆਲ ਪੁਰਖ ਬਖਸ਼ੰਦ ਰਹਾ ਜੋ ਮੰਗੇ ਠਾਕੁਰ ਆਪਣੇ ਤੈ ਸੋਇ ਸੋਇ ਦੇਵੇ ਨਾਨਕ ਦਾਸ ਮੁਖ ਤੇਜ ਬੁਲੇ ਇਹਾ ਉਹ ਸੱਚ ਹੋਵੇ ਚਤਰ ਹੁੰਦੇ ਸਾ ਕੀ ਨੌ ਬਾਲਿ ਆਪਣਾ ਸਿਰ ਉਪਰ ਕਰ ਧਾਰਿਓ ਕਿਰਪਾ ਕਰਤਾਖ ਅਵਲੋਕਨ ਕੀਨੋ ਦਾਸ ਕਾ ਦੂਖ ਵਧਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕੰਠ ਲਾਇ ਆਵ ਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ ਰਹਾ ਜੋ ਮੰਗੇ ਠਾਕੁਰ ਆਪਣੇ ਤੇ ਸੋਇ ਸੋਇ ਦੇਵੇ ਨਾਨਕ ਦਾਸ ਮੁਖ ਤੇਜ ਬੁਲੇ ਇਹਾ ਉਹ ਸੱਚ ਹੋਵੇ सतनाम श्री वाहिगुरु साहिब जे